22 37 ਪੁਆਇੰਟ ਮੀ ਦੇਖੋ ਪ੍ਰਧਾਨ ਜੀ ਘੜੀਆਂ ਵਾਹ ਜੀ ਵਾਹ ਕਿਆ ਬਾਤ ਵਾਹ ਜੀ ਵਾਹ 22 37 ਦੇਖ ਲਓ ਜੀ ਦੋਏ ਫਰਕ ਤਾਂ ਨਹੀਂ ਰਵਲੀਨ ਕੌਰ ਕੌੜੀ ਇਹ ਰਵਲੀਨ ਕੌਰ ਕੌੜੀ ਵਿੱਕੀ ਇਟਲੀ ਵਿੱਕੀ ਇਟਲੀ ਉਹਨਾਂ ਦੇ ਬੱਜੇ ਆ ਬਾਈ ਜੀ ਕਮਾਲਾਂ ਹੀ ਕਰਤੀਆਂ ਗਾਉ ਦੇ ਜਾਇਆ ਨੇ ਦੇਖ ਲਓ ਜੀ ਦੋਏ ਘੜੀਆਂ ਪਰ ਵੀ ਦੋ ਲਾਗੇ ਸਵੇ ਗੱਡੀ ਦਾ ਸਮਾਗਰ ਨਾਲ ਟਾਈਮ ਹੈ ਮਿੱਟੀ ਦਾ ਉੱਡਦੀ ਤੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ ਟਾਈਮ ਹੈ ਜੀ 22 ਸੈਕਿੰਡ 37 ਪੁਆਇੰਟ ਦਾ ਸਮਾਂ ਜੀ ਦੇਖੋ ਜੀ ਦੋਹੇ ਘੜੀਆਂ ਫਰਕ ਤਾਂ ਨਹੀਂ ਸੱਜੀ ਗੱਬੀ ਚ 22 37 ਦਾ ਸਮਾਂ ਜੀ 22 ਸੈਕਿੰਡ 37 ਪੁਆਇੰਟ ਵੀ ਇਹਰਲੇ ਬਸੇ ਹੈਪੀ ਕਸੰਬੜੀ ਜਿਹੜਾ ਉੱਪਰ ਲੱਭ ਗਿਆ ਜੀ ਓ ਮੀਤਾ ਬਿਲਗਾ ਮੀਤਾ ਬਿਲਗਾ ਇਹ ਬਿਲਕੇ ਵਾਲਾ ਬੱਜਿਆ ਜੀ ਕਾਲਾ ਲਓ ਜੀ ਕਰਤੇ ਆ ਮਿੱਤਰੋ ਕਮਾਲਾ ਵਾਹ ਜੀ ਵਾਹ ਓ ਸੁਣਾ ਜੀ ਜੁੱਤੀ ਦਾ ਸਵਾ ਦੌਰ ਨਾਲ ਮਾਰ ਇਹ ਗਰਾਰੀਆਂ ਦੇ ਦੰਦੇ ਭੋਰਦਾ ਸਮਾ ਕਰ ਗਿਆ ਜੀ ਧਿਆਨ ਨਾਲ ਸੁਣਿਓ ਵੀ ਸਮਾਂ ਵੀ ਆਉਣਾ ਪੈਣਾ ਗੱਡੀ ਦਾ 2204 ਮਾਰੋ ਗੱਟ ਕੇ ਦਾੜੀਆਂ ਵੇਖੋ ਪ੍ਰਧਾਨ ਜੀ ਘੜੀਆਂ ਹਾਏ ਹਾ ਜੀ ਵਾਰਾ ਲਿਆਵਾ 2204 ਤੇ ਜਸਵੰਤ ਸਿੰਘ ਮਹਿਰਨਾ ਤੇ ਜਸਵੰਤ ਸਿੰਘ ਮਹਿਰਨਾ ਉਹਨਾਂ ਦਾ ਭੱਜਿਆ ਵੀ ਹਾਂਜੀ ਹਾਂਜੀ ਬਾ ਹੁਣ ਤਾਂ ਉਰੀ ਖਾਣਦੇ ਹੁਣ ਨਾ ਤੰਕਰ ਨਾਲ ਬਾਜੀ ਜੱਗੀ ਆਸੀ ਬਿੰਦਰ ਵੀਰ ਮੇ ਅਰਮਾਨ ਜੋਤ ਬੱਟਾ ਫੱਲੇਵਾਲ ਅਰਮਾਨ ਜੋਤ ਸਿੰਘ ਬੱਟਾ ਫੱਲੇਵਾਲ ਕਰਤੇ ਕਮਾਲਾਂ ਮਿੱਤਰੋ ਗਉਦੇ ਜਾਇਆ ਨੇ ਹੁਣ ਗੁੱਲ ਮੇਕ ਲੱਗ ਗਿਆ ਗੁੱਲਾ உங்க சௌக்கு பட்டோடி ஜமூரத்தை விடா பத்திரோ